ਭੀੜ ਚੈੱਕ ਕਰੋ ਤੁਸੀਂ। ਪਹਿਲੀ ਵਾਰੀ ਮੈਂ ਨਾ ਇੰਨੀ ਭੀੜ ਦੇਖੀ rampura Phul ਸ਼ਹਿਰ ਦੇ ਵਿੱਚ। ਚੈੱਕ ਕਰੋ ਜੀ, ਸਾਡੇ rampura ਨਾ ਨਵਾਂ ਪੁਲ ਬਣਿਆ ਸੀ ਜਿਹੜਾ ਅੰਦਰਲੇ ਫਾਟਕਾਂ ਤੇ, ਤੇ ਉਹਦੀ ਅੱਜ ਹੋ ਚੁੱਕੀ ਆ ਓਪਨਿੰਗ। ਤੇ ਤੁਸੀਂ ਦੇਖ ਸਕਦੇ ਹੋ ਭੀੜ ਦਾ ਅੰਦਾਜ਼ਾ ਨਾ ਤੁਸੀਂ ਇੱਥੋਂ ਹੀ ਲਾ ਸਕਦੇ ਹੋ ਕਿੰਨਾ ਚਾਅ ਆਪਣੀ ਜਨਤਾ ਨੂੰ ਤੇ rampura ਵਾਲੇ ਜਣਿਆਂ ਨੂੰ ਕਿੰਨੇ ਚਾਅ ਕਿ ਨਵਾਂ ਪੁਲ ਬਣ ਕੇ ਰੈਡੀ ਹੋ ਚੁੱਕਿਆ ਕਿ ਤੁਸੀਂ ਭੀੜ ਦੇਖੋ ਕਿੰਨੀ ਭੀੜ ਆ ਇੱਥੇ ਇਸ ਟਾਈਮ।
ਉਦਘਾਟਨ ਕਰਨ ਲਈ rampura ਪੁਲ ਦਾ ਆਇਆ ਹੋਇਆ ਭਗਵੰਤ ਮਾਨ ਜੀ ਆਪਣੇ।
ਭੀੜ
ਤੇ ਭੀੜ ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀ ਭੀੜ ਆ। ਕਾਫੀ ਟਾਈਮ ਬਾਅਦ ਪੁਲ ਬਣ ਕੇ ਹੋ ਚੁੱਕਿਆ ਰੈਡੀ ਤੇ ਲੋਕਾਂ ਨੂੰ ਚਾਹ ਨਾ ਤੁਸੀਂ ਦੇਖੋ ਚਾਅ ਕਿੰਨਾ ਲੋਕਾਂ ਨੂੰ ਪੁਲ ਚੱਲਣ ਦਾ। ਤੇ ਟ੍ਰੈਫਿਕ ਤੁਸੀਂ ਦੇਖੋ ਕਿੰਨਾ ਟ੍ਰੈਫਿਕ ਆ। ਤੇ ਆਪਣੇ ਮੁਲਾਜ਼ਮ ਵੀ ਕਾਫੀ ਦੂਰ ਦੂਰੋਂ ਲੋਕ ਆਈ ਜਾਂਦੇ ਨੇ।
ਹੈ। ਹੋਰ ਕਾਫੀ ਟਾਈਮ ਲੱਗ ਗਿਆ ਹੈ ਨਾ ਪੁਲ ਬਣਦੇ ਨੂੰ ਵੀ, 5 ਸਾਲ ਹੋ ਗਏ। 5 ਸਾਲ ਹੋ ਗਏ। ਟ੍ਰੈਫਿਕ ਤੁਸੀਂ ਦੇਖੋ, ਕਾਫੀ ਲੋਕ ਖੁਸ਼ ਨੇ ਪੁਲ ਚੱਲਣ ਤੋਂ, ਹਨਾ। ਦੇਖੋ ਕਿੰਨੇ ਭੀੜ ਚੈੱਕ ਕਰੋ ਤੁਸੀਂ। ਪਹਿਲੀ ਵਾਰੀ ਮੈਂ ਨਾ ਇੰਨੀ ਭੀੜ ਦੇਖੀ rampura Phul ਸ਼ਹਿਰ ਦੇ ਵਿੱਚ, ਕਿਉਂਕਿ ਜਿਹੜੇ ਲੋਕ ਤੰਗ ਹੁੰਦੇ ਸੀ 5 ਸਾਲਾਂ ਤੋਂ, ਹੈਨਾ, ਗਿੱਲਾਂ ਵਾਲੇ ਫਾਟਕ ਤੇ ਜਾਂਦੇ ਸੀਗੇ ਤੇ ਉਹ ਘੰਟਾ ਘੰਟਾ ਉੱਥੇ ਖੜਨਾ ਪੈਂਦਾ ਸੀ, ਜਾਮ ਲੱਗ ਜਾਂਦਾ ਸੀਗਾ। ਤੇ ਚਲੋ ਆਹ ਗੱਲ ਤਾਂ ਚੰਗੀ ਹੋਈ, ਪੁਲ ਦੀ ਸਟਾਰਟਿੰਗ ਹੋ ਚੁੱਕੀ ਹੈ। ਤੇ ਚਲੋ ਆਓ ਤੁਹਾਨੂੰ ਦਿਖਾਉਂਦੇ ਹਾਂ ਪੁਲ ਜਿਹੜਾ ਆਪਣੇ rampura ਬਣਿਆ ਹੈਗਾ, ਤੇ ਤੁਸੀਂ ਚੈੱਕ ਕਰੋ। ਅੱਜ ਉਦਘਾਟਨ ਸੀਗਾ ਇਹਦਾ ਤੇ ਫਾਈਨਲੀ ਅੱਜ ਆਪਣਾ ਪੁਲ ਬਣ ਕੇ ਤਿਆਰ ਹੋ ਚੁੱਕਿਆ ਤੇ ਚੱਲਣ ਵੀ ਲੱਗ ਗਿਆ। ਤੁਸੀਂ ਟ੍ਰੈਫਿਕ ਦੇਖੋ ਕਿੰਨਾ ਨੇ ਉਧਰ, ਪਟਾਕੇ ਦਿਖਾ, ਉਦਘਾਟਨ ਦਿਖਾ, ਪਟਾਕੇ ਦੇਖੋ ਪੈਂਦੇ ਪਟਾਕੇ। ਫਿਰ ਇਹ ਹੈ rampura ਵਾਲੇ, ਫਿਰ rampura ਵਾਲੇ ਵੱਜਦੇ ਸੀ, rampura ਵਾਲੇ। ਚਲੋ ਤੁਸੀਂ ਨਾ ਚੈੱਕ ਕਰੋ ਟ੍ਰੈਫਿਕ ਹਜੇ ਹੀ ਕਿੰਨਾ ਟ੍ਰੈਫਿਕ ਆ, ਟ੍ਰੈਫਿਕ ਦੇਖ ਕਿੰਨਾ। ਅੱਜ ਪਹਿਲੇ ਦਿਨ ਹੀ ਆ ਨਾ, ਪਹਿਲਾ ਦਿਨ ਹੀ ਆ ਤੇ ਟ੍ਰੈਫਿਕ ਦੇਖੋ ਅੱਜ ਕਿੰਨਾ ਗਾ। ਜਾਈਏ ਨਾ ਉੱਪਰ ਪੁਲ ਦੇ ਜਮਾ, ਤੁਸੀਂ ਦੇਖ ਸਕਦੇ ਹੋ ਕਿੱਦਾਂ ਬਣ ਕੇ ਰੈਡੀ ਹੋਇਆ ਇਹ। ਤੇ ਹਜੇ ਨਾ ਸਾਫ ਸਫਾਈ ਬਾਕੀ ਹੈ ਇੱਥੇ, ਜਿਵੇਂ ਕਿ ਤੁਸੀਂ ਆ ਰੇਤਾ ਵਗੈਰਾ ਦੇਖ ਰਹੇ ਹੋ, ਇਹ ਸਾਫ ਸਫਾਈ ਰਹਿੰਦੀ ਹੈ ਹਜੇ ਕਰਨ ਵਾਲੀ। ਇਹ ਚੋਬਰਾਂ ਨੇ।
ਮਾਰਤੀ ਬ੍ਰੇਕ। ਤੇ ਵੈਸੇ ਨਾ ਟਾਈਮ ਬਾਹਲਾ ਲੈ ਕਰਕੇ ਪੁਲ ਦੀ ਹਾਲਤ ਕਾਫੀ ਮਾੜੀ ਹੋ ਚੁੱਕੀ ਆ। ਤੁਸੀਂ ਹਾਲਤ ਵੀ ਚੈੱਕ ਕਰ ਸਕਦੇ ਹੋ ਕਿੰਨੀ ਮਾੜੀ ਹੋਈ ਪਈ ਆ ਇਸ ਟਾਈਮ।
ਤੇ ਲੋ ਜੀ, ਆਪਾਂ ਆ ਚੁੱਕੇ ਹਾਂ ਜਮਾ ਟੌਪ ਤੇ, ਤੇ ਜਿਹੜਾ ਕਿ ਆਪਣਾ ਪੁਲ ਬਣ ਕੇ ਆ ਰੈਡੀ ਹੋ। ਤੇ ਇੱਧਰ ਥੱਲੇ ਉਤਰਨ ਵਾਸਤੇ ਵੀ ਮੈਨੂੰ ਲੱਗਦਾ ਬਣਾਇਆ ਇਹਨਾਂ ਨੇ। ਆਹ ਦੇਖੋ, ਅੱਛਾ ਜਿਹੜੇ ਲੋਕ ਪੈਦਲ ਤੁਰਦੇ ਨੇ ਉਹਨਾਂ ਵਾਸਤੇ ਬਣਾਇਆ ਹੈਗਾ। ਚਲੋ ਵਧੀਆ, ਕਾਫੀ ਟਾਈਮ ਲੈ ਗਿਆ ਯਾਰ ਪੁਲ ਬਣ ਕੇ, 5 ਤੋਂ 6 ਸਾਲ ਲੱਗ ਗਏ ਨੇ ਆਹ ਪੁਲ ਇੰਨਾ ਕੁ ਤਿਆਰ ਹੁੰਦੇ ਨੂੰ। ਤੇ ਹੁਣ ਤੁਸੀਂ ਚੈੱਕ ਕਰੋ ਲੁੱਕ ਕਿੱਦਾਂ ਬਣ ਕੇ ਹੋਇਆ ਰੈਡੀ।
ਥੱਲੇ ਸੀਗਾ ਕਾਫੀ ਭੀੜ ਭੜੱਕਾ ਤੇ ਹੁਣ ਮੈਂ ਆ ਗਿਆ ਉੱਪਰ, ਜਮਾ ਜਮਾ ਟੌਪ ਤੇ ਆ ਗਿਆ। ਆ ਥੱਲੇ ਰਹਿ ਗਏ ਫਾਟਕ ਇੱਧਰ ਜਮਾ ਫਾਟਕਾਂ ਤੇ। ਇਹ ਪੁਲ ਦੀ ਸਟਾਰਟਿੰਗ ਹੁੰਦੀ ਹੈ ਪਤਾ ਕਿੱਥੋਂ? ਜਿੱਥੇ ਕਿ ਆਪਣਾ ਰੇਲਵੇ ਵਾਲਾ ਵੱਡਾ ਗੇਟ ਨਹੀਂ ਆਉਂਦਾ, ਵੱਡੇ ਗੇਟ ਤੋਂ ਸਟਾਰਟਿੰਗ ਹੋ ਕੇ ਪੁਲ ਦੀ ਤੇ ਤੁਹਾਨੂੰ ਇਹ ਫੂਲ ਵਾਲੇ ਸੂਏ ਤੇ ਛੱਡੂਗਾ ਜਾ ਕੇ। ਇੰਨਾ ਲੰਬਾ ਪੁਲ ਬਣਾਇਆ ਇਹ, ਸਾਰੀ ਮਾਰਕੀਟ ਵਗੈਰਾ ਕਵਰ ਕਰਕੇ, ਫਾਟਕ ਵੀ ਵਿੱਚ ਕਵਰ ਕਰਕੇ, ਸਾਰਾ ਕੁਝ ਲਿਜਾ ਕੇ ਫਿਰ ਇੱਥੋਂ ਤੁਹਾਨੂੰ ਜੇ ਉਰਲੀ ਮੰਡੀ ਚੱਕੂਗਾ ਤੇ ਜਮਾ ਇੱਥੇ ਚੱਕੂਗਾ। ਤੇ ਕੀ ਨੇ ਆਪਣੀਆਂ ਲਾਈਨਾਂ ਤੇ ਸਾਹਮਣੇ ਤੁਸੀਂ ਸਟੇਸ਼ਨ ਦੇਖ ਸਕਦੇ ਹੋ, ਜਮਾ ਲਾਈਨਾਂ ਦੇ ਆਪਾਂ ਉੱਪਰਲੇ ਪਾਸੇ ਖੜੇ ਆ। ਦੇਖੋ ਜੀ, ਆਹ ਲਾਈਨਾਂ ਰਹਿ ਗਈਆਂ ਨੇ, ਇੱਥੇ ਹੀ ਬਾਹਲਾ ਟਾਈਮ ਲੈ ਗਿਆ ਇਹਨਾਂ ਨੇ। ਦਾ ਪੁਲ ਤੋਂ ਆ ਲਾਈਨਾਂ ਦੇ ਉੱਪਰ ਪੁਲ ਬਣਾਇਆ ਨਾ ਇਹਨਾਂ ਨੇ, ਘੱਟੋ ਘੱਟ ਇੱਥੇ ਹੀ ਮੈਨੂੰ ਲੱਗਦਾ 2 ਤੋਂ 2.5 ਸਾਲ ਇੱਥੇ ਹੀ ਲੈ ਗਏ ਨੇ। ਹੋਰ ਤਾਂ ਕਾਫੀ ਜਲਦੀ ਬਣ ਗਿਆ ਸੀਗਾ, ਸਭ ਤੋਂ ਵੱਧ ਟਾਈਮ ਇੱਥੇ ਲਿਆ ਇਹਨਾਂ ਨੇ। ਤੇ ਦੇਖੋ ਤੁਸੀਂ ਟ੍ਰੈਫਿਕ ਚੱਲਦਾ ਹੋਇਆ ਹੈ। ਅੱਛਾ, ਗੱਡੀਆਂ ਕਹਿੰਦੇ ਹੋ? ਇਹ ਅੰਕਲ ਜੀ ਗੱਡੀਆਂ ਗਿਣੀ ਜਾਂਦੇ ਇੱਥੇ ਖੜੇ।